ਹੁਣ ਰਾਵੀ ਦਰਿਆ ਦਾ ਪਾਣੀ ਨਹੀਂ ਜਾਵੇਗਾ ਪਾਕਿਸਤਾਨ, ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦਾ 90 ਫੀਸਦੀ ਕੰਮ ਹੋਇਆ ਪੂਰਾ। ਰਣਜੀਤ ਸਾਗਰ ਡੈਮ ਤੋਂ ਆਉਣ ਵਾਲਾ ਪਾਣੀ ਬੈਰਾਜ ਪ੍ਰੋਜੈਕਟ 'ਚ ਹੋਵੇਗਾ ਸਟੋਰ, ਪੰਜਾਬ ਅਤੇ ਜੰਮੂ ਕਸ਼ਮੀਰ ਦੇ ਕਿਸਾਨਾਂ ਨੂੰ ਮਿਲੇਗਾ ਇਸ ਪਾਣੀ ਦਾ ਫਾਇਦਾ। ਜ਼ਿਲ੍ਹਾ ਪਠਾਨਕੋਟ, ਜਿੱਥੇ ਰਣਜੀਤ ਸਾਗਰ ਡੈਮ ਦੇ ਜ਼ਰੀਏ 600 ਮੈਗਾਵਾਟ ਬਿਜਲੀ ਦਾ ਉਤਪਾਦਨ ਕਰ ਸਰਕਾਰੀ ਖਜ਼ਾਨੇ ਨੂੰ ਭਰਿਆ ਜਾ ਰਿਹਾ ਹੈ, ਉੱਥੇ ਹੀ ਹੁਣ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦੇ ਜ਼ਰੀਏ 206 ਮੈਗਾਵਾਟ ਬਿਜਲੀ ਦਾ ਉਤਪਾਦਨ ਕੀਤਾ ਜਾਵੇਗਾ। ਦੱਸਦੇ ਚੱਲੀਏ ਕਿ ਬੈਰਾਜ ਪ੍ਰੋਜੈਕਟ ਦੀ ਉਸਾਰੀ ਤੋਂ ਪਹਿਲਾਂ ਰਣਜੀਤ ਸਾਗਰ ਡੈਮ ਦੇ ਜ਼ਰੀਏ ਬਰਸਾਤ ਦੇ ਦਿਨਾਂ 'ਚ ਨਾ ਚਾਹੁੰਦੇ ਹੋਏ ਵੀ ਪਾਣੀ ਪਾਕਿਸਤਾਨ ਨੂੰ ਛੱਡਿਆ ਜਾਂਦਾ ਸੀ, ਤਾਂ ਜੋ ਜ਼ਿਲ੍ਹਾ ਪਠਾਨਕੋਟ ਦੇ ਇਲਾਕਿਆਂ 'ਚ ਹੜ੍ਹ ਵਾਲੀ ਸਥਿਤੀ ਨਾ ਬਣੇ। ਪਰ ਹੁਣ ਬੈਰਾਜ ਪ੍ਰੋਜੈਕਟ ਦੀ ਉਸਾਰੀ ਪੂਰੀ ਹੋਣ ਤੋਂ ਬਾਅਦ ਰਣਜੀਤ ਸਾਗਰ ਡੈਮ ਤੋਂ ਆਉਣ ਵਾਲੇ ਪਾਣੀ ਨੂੰ ਸ਼ਾਹਪੁਰ ਕੰਡੀ ਬੈਰਾਜ ਪ੍ਰੋਜੈਕਟ ਦੀ ਝੀਲ 'ਚ ਸਟੋਰ ਕੀਤਾ ਜਾਵੇਗਾ ਅਤੇ ਹੁਣ ਪਾਣੀ ਪਾਕਿਸਤਾਨ ਨੂੰ ਜਾਣ ਦੀ ਬਜਾਏ ਪੰਜਾਬ ਅਤੇ ਜੰਮੂ ਕਸ਼ਮੀਰ ਦੇ ਕਿਸਾਨਾਂ ਦੇ ਖੇਤਾਂ 'ਚ ਜਾਵੇਗਾ, ਜਿਸ ਨਾਲ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਵੇਗਾ, ਉੱਥੇ ਹੀ ਹਰ ਸਾਲ ਕਰੀਬ 1 ਮੀਟਰ ਹੇਠਾਂ ਜਾ ਰਹੇ ਧਰਤੀ ਹੇਠਲੇ ਪਾਣੀ ਨੂੰ ਵੀ ਬਚਾਇਆ ਜਾ ਸਕੇਗਾ। ਇਸ ਸਬੰਧੀ ਜਦ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਬੈਰਾਜ ਪ੍ਰੋਜੈਕਟ ਦਾ ਕੰਮ ਲਗਭਗ ਪੂਰਾ ਹੋ ਚੁੱਕਿਆ ਹੈ। ਬੈਰਾਜ ਪ੍ਰੋਜੈਕਟ ਦੀ ਝੀਲ 'ਚ ਪਾਣੀ ਸਟੋਰ ਹੋਣਾ ਸ਼ੁਰੂ ਹੋ ਚੁੱਕਿਆ ਹੈ, ਜਿਸ ਨਾਲ ਹੁਣ ਪਾਕਿਸਤਾਨ ਨੂੰ ਇੱਕ ਵੀ ਪੈਨੀ ਨਹੀਂ ਜਾਵੇਗਾ। ਉਨ੍ਹਾਂ ਕਿਹਾ ਕਿ ਬੈਰਾਜ ਪ੍ਰੋਜੈਕਟ ਦੇ ਪਾਵਰ ਹਾਊਸ ਦਾ ਕੰਮ ਚੱਲ ਰਿਹਾ ਹੈ, ਜੋ ਜਲਦ ਹੀ ਮੁਕੰਮਲ ਹੋ ਜਾਵੇਗਾ। ਉਨ੍ਹਾਂ ਕਿਹਾ ਕਿ ਬੈਰਾਜ ਪ੍ਰੋਜੈਕਟ ਦੀ ਉਸਾਰੀ ਨਾਲ ਪੰਜਾਬ 'ਚ ਕਰੀਬ 5000 ਹੈਕਟੇਅਰ ਜ਼ਮੀਨ ਨੂੰ ਪਾਣੀ ਮਿਲੇਗਾ ਅਤੇ ਨਾਲ ਹੀ ਜੰਮੂ ਕਸ਼ਮੀਰ ਦੇ ਕਿਸਾਨਾਂ ਦੀ ਕਰੀਬ 32,000 ਹੈਕਟੇਅਰ ਜ਼ਮੀਨ ਇਸ ਪਾਣੀ ਰਾਹੀਂ ਹਰੀ ਭਰੀ ਕੀਤੀ ਜਾਵੇਗੀ। ਉਨ੍ਹਾਂ ਦੱਸਿਆ ਕਿ ਬੈਰਾਜ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਇਸ ਡੈਮ ਰਾਹੀਂ ਕਰੀਬ 206 ਮੈਗਾਵਾਟ ਬਿਜਲੀ ਦਾ ਉਤਪਾਦਨ ਕੀਤਾ ਜਾਵੇਗਾ।
ਸ਼ਾਹਪੁਰ ਕੰਡੀ ਬਰਾਜ ਦਾ ਜਿਹੜਾ ਕੰਮ ਹੈ, ਉਹ ਆਲਮੋਸਟ ਕੰਪਲੀਟ ਹੈ ਤੇ ਫਿਲਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ ਤੇ ਜਿਸ ਕਰਕੇ ਹੁਣ ਪਾਕਿਸਤਾਨ ਨੂੰ ਇੱਕ ਵੀ ਬੂੰਦ ਪਾਣੀ ਅੱਗੇ ਨਹੀਂ ਜਾ ਰਿਹਾ। ਤੇ ਇਸ ਤੋਂ ਇਲਾਵਾ ਪਾਵਰ ਹਾਊਸ ਦਾ ਕੰਮ ਚੱਲ ਰਿਹਾ ਤੇ ਉਹ ਵੀ ਜਲਦੀ ਹੀ ਕੰਪਲੀਟ ਹੋ ਜਾਏਗਾ ਤੇ ਜਿਸ ਨਾਲ 206 ਮੈਗਾਵਾਟ ਜਿਹੜੀ ਬਿਜਲੀ ਦਾ ਉਤਪਾਦਨ ਹੋਏਗਾ ਤੇ ਇਸ ਦੇ ਨਾਲ ਹੀ ਪੰਜਾਬ ਸਟੇਟ ਦੇ ਵਿੱਚ ਤਕਰੀਬਨ 5000 ਹੈਕਟੇਅਰ ਏਰੀਆ ਨੂੰ ਪਾਣੀ ਲੱਗੇਗਾ ਤੇ J&K ਦੇ ਵਿੱਚ 32,000 ਹੈਕਟੇਅਰ ਏਰੀਆ ਨੂੰ ਪਾਣੀ ਲੱਗੇਗਾ। ਤੇ ਇਸ ਇਲਾਕੇ ਵਿੱਚ ਇਹ ਪ੍ਰੋਜੈਕਟ ਬਣਨ ਨਾਲ ਬਹੁਤ ਹੀ ਖੁਸ਼ਹਾਲੀ ਆਏਗੀ ਤੇ ਕਿਸਾਨਾਂ ਨੂੰ ਵੀ ਇਹਦਾ ਬਹੁਤ ਲਾਭ ਹੋਏਗਾ।
ਸਰ, ਪੰਜਾਬ ਨੂੰ ਹੀ ਇਕੱਲਾ ਫਾਇਦਾ ਹੋ ਰਿਹਾ ਇਸ ਦੇ ਨਾਲ ਜਾਂ ਜੰਮੂ ਕਸ਼ਮੀਰ ਜਾਂ ਹੋਰ ਵੀ ਸਟੇਟਾਂ ਨੂੰ ਫਾਇਦਾ ਹੋ ਰਿਹਾ?
ਇਹ ਦੋਨਾਂ ਸਟੇਟਾਂ ਨੂੰ ਫਾਇਦਾ ਹੋ ਰਿਹਾ, ਪੰਜਾਬ ਨੂੰ ਵੀ ਫਾਇਦਾ ਹੋ ਰਿਹਾ ਤੇ J&K ਨੂੰ ਵੀ ਫਾਇਦਾ ਹੋ ਰਿਹਾ। ਜਿਹੜਾ ਰਣਜੀਤ ਸਾਗਰ ਡੈਮ ਪਹਿਲੇ ਹੀ ਬਣ ਚੁੱਕਿਆ, 2001 'ਚ ਕਮਿਸ਼ਨ ਹੋ ਗਿਆ ਸੀ ਤੇ ਉੱਥੇ 600 ਮੈਗਾਵਾਟ ਬਿਜਲੀ ਦਾ ਉਤਪਾਦਨ ਹੁੰਦਾ। ਤੇ ਹੁਣ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਉਂਦਾ ਹੈ, ਉਹ ਪਹਿਲੇ ਐਜ it is ਹੀ ਚਲਾ ਜਾਂਦਾ ਸੀ, ਕੁਝ ਪਾਣੀ ਪਾਕਿਸਤਾਨ ਨੂੰ ਵੀ ਵੇਸਟ ਹੁੰਦਾ ਸੀ। ਲੇਕਿਨ ਹੁਣ ਜਿਹੜਾ ਸ਼ਾਹਪੁਰ ਕੰਡੀ ਬਰਾਜ ਪ੍ਰੋਜੈਕਟ ਬਣਨ ਨਾਲ ਇਹ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਏਗਾ, ਉਹਨੂੰ ਸ਼ਾਹਪੁਰ ਕੰਡੀ ਬਰਾਜ ਤੇ ਇੱਥੇ ਰੋਕਿਆ ਜਾਏਗਾ ਤੇ ਇਹਨੂੰ ਰੈਗੂਲੇਸ਼ਨ ਕੀਤੀ ਜਾਏਗੀ ਪਾਣੀ ਦੀ, ਤੇ ਰੈਗੂਲੇਸ਼ਨ ਕਰਕੇ ਇਹਨੂੰ ਹਾਈਡਲ ਚੈਨਲ ਦੇ ਥਰੂ ਲਿਜਾਇਆ ਜਾਏਗਾ ਤੇ 206 ਮੈਗਾਵਾਟ ਬਿਜਲੀ ਦਾ ਉਤਪਾਦਨ ਕੀਤਾ ਜਾਏਗਾ। ਤੇ ਜਿਹੜਾ ਪੰਜਾਬ ਸੂਬੇ ਨੂੰ ਤਕਰੀਬਨ 5000 ਹੈਕਟੇਅਰ ਏਰੀਆ ਨੂੰ ਇਹ ਹਾਈਡਲ ਚੈਨਲ ਦੇ ਵਿੱਚੋਂ ਪਾਣੀ ਦਿੱਤਾ ਜਾਏਗਾ ਸਿੰਚਾਈ ਵਾਸਤੇ। ਤੇ ਇਸੇ ਤਰ੍ਹਾਂ ਹੀ J&K ਵਾਲੇ ਪਾਸੇ ਇੱਕ ਸਾਈਫਨ ਬਣਾ ਕੇ ਉਹਨਾਂ ਦੀ ਜਿਹੜੀ ਕਸ਼ਮੀਰ ਕਨਾਲ ਹੈ, ਉਹਨੂੰ ਫੀਡ ਕੀਤਾ ਜਾਏਗਾ ਪਾਣੀ ਨਾਲ, ਤੇ ਉਸ ਨਾਲ ਤਕਰੀਬਨ 32,000 ਹੈਕਟੇਅਰ ਏਰੀਆ ਨੂੰ ਪਾਣੀ ਮਿਲੇਗਾ ਤੇ ਇਸ ਇਲਾਕੇ 'ਚ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਇਸ ਨਾਲ ਤੇ ਖੁਸ਼ਹਾਲੀ ਆਏਗੀ ਤੇ ਪਾਕਿਸਤਾਨ ਨੂੰ ਇੱਕ ਵੀ ਬੂੰਦ ਪਾਣੀ ਦਾ ਨਹੀਂ ਜਾਏਗੀ।
ਸਰ, ਕਦੋਂ ਤੱਕ ਇਹ ਸ਼ੁਰੂ ਹੋ ਜਾਏਗਾ ਪ੍ਰੋਜੈਕਟ?
ਇਹ ਤੇ ਤਕਰੀਬਨ ਜਲਦੀ ਹੀ ਸ਼ੁਰੂ ਹੋ ਜਾਏਗਾ। ਆਲਮੋਸਟ ਬਰਾਜ ਦਾ ਕੰਮ ਆਲਮੋਸਟ ਕੰਪਲੀਟ ਹੈ ਤੇ ਪਾਵਰ ਹਾਊਸ ਦਾ ਕੰਮ ਚੱਲ ਰਿਹਾ ਤੇ ਉਹ ਵੀ ਜਲਦੀ ਪੂਰਾ ਹੋਣ ਦੀ ਸੰਭਾਵਨਾ ਹੈ।